ਜਿਹੜਾ ਸਾਡਾ ਕਲੱਬ ਸ਼ੁਰੂ ਕੀਤਾ ਪਿਆ, ਇਹ ਅਸੀਂ ਬਹੁਤ ਔਖੇ ਸਮਿਆਂ 'ਚ ਸ਼ੁਰੂ ਕੀਤਾ। ਕੋਈ ਅਠਾਨਵੇਂ ਦੇ ਦਿੰਦਾ ਰੁਪਈਆ, ਦੋ ਰੁਪਈਏ, ਅਖੀਰ ਜਿਹੜਾ ਸਾਨੂੰ ਪੰਜ ਰੁਪਈਏ ਦਿੰਦਾ, ਅਸੀਂ ਉਹਦਾ ਧੰਨਵਾਦ ਕਰਦੇ। ਗਿਆਰਾਂ ਤੱਕ ਤਾਂ ਕੋਈ ਪਹੁੰਚਦਾ ਹੀ ਨਹੀਂ ਸੀ ਵੀ ਗਿਆਰਾਂ ਰੁਪਈਏ ਦੇਣਾ।
ਕਿੰਨੇ ਦੀ ਗੱਲ ਹੈ, ਕਿੰਨੇ ਸਾਲ?
ਇਹ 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 ਇਕਹੱਤਰ ਬਹੱਤਰ ਦੀ ਗੱਲ ਆ ਜਦੋਂ ਇਹ ਬਣਾਇਆ ਸੀ।
Pakistan ਦਾ India ਦਾ Match ਇੱਥੇ ਹੋਇਆ ਸੀ। ਡੇਢ ਸੌ ਤੋਂ ਉੱਪਰ ਸਾਡੇ ਫਿਜ਼ੀਕਲ ਟੀਚਰ ਨੇ ਜਿਹੜੇ ਸੀ, ਤਕਰੀਬਨ ਚਾਲੀ ਦੇ ਨੇੜੇ ਸਾਡੇ ਕੋਚ ਨੇ ਜਿਹੜੇ ਸਾਡੇ ਪਿੰਡ ਨੇ ਪੈਦਾ ਕੀਤੇ ਆ।
ਆਲੇ ਦੁਆਲੇ ਦੇਖੋ ਕਿੰਨਾ ਸੋਹਣਾ ਫੀਲਡ ਹੈਗਾ, ਵੀ ਜੇ ਇੱਥੇ ਥੋੜਾ ਮੋਟਾ ਵਧੀਆ ਸਟੇਡੀਅਮ ਹੋਰ ਇਹਨੂੰ ਬਣਾਇਆ ਜਾ ਸਕੇ ਤਾਂ ਮੇਰਾ ਖਿਆਲ ਆ ਪੰਜਾਬ ਦਾ ਪਹਿਲਾ ਇਹੋ ਜਿਹਾ ਸਟੇਡੀਅਮ ਹੈ ਜਿੱਥੇ ਐਡੀ ਵੱਡੀ ਕੰਧ ਆ, ਕਵਰਡ ਆ ਸਾਰਾ ਕੁਝ।
ਘਰੇ ਆਪਣੇ ਬੱਚਿਆਂ ਨੂੰ ਫੋਨ ਦੇ ਕੇ ਬਿਠਾ ਦਿੰਦੇ ਆ ਵੀ ਚੁੱਪ ਕਰਕੇ ਉਹ ਬੈਠੇ ਨੇ, ਅਸੀਂ ਆਪਦੇ ਕੰਮ ਕਰੀ ਜਾਂਦੇ ਆ। ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਆਉਣ, ਜੇ ਉਹਨਾਂ ਦੀ ਗਰਾਊਂਡ ਨਾਲ ਮੁਹੱਬਤ ਹੋਊ, ਮੋਬਾਈਲਾਂ ਤੋਂ ਦੂਰ ਹੋਣਗੇ ਜੀ।
ਉਰੇ ਹੈ ਹੀ ਨਹੀਂ ਕੋਈ ਖੇਡਣ ਵਾਲਾ, ਸਭ ਬਾਹਰ ਨੂੰ ਤੁਰੇ ਜਾਂਦੇ ਨੇ। ਇੱਥੇ ਗਰਾਊਂਡ 'ਚ ਘੱਟ ਆਉਂਦੇ, ਇੱਕ ਟੀਵੀ ਟੀਵੀ ਤੇ ਮੋਬਾਈਲ ਬੰਦਿਆਂ ਨੂੰ, ਬੱਚਿਆਂ ਨੂੰ ਖਾਈ ਜਾਂਦੇ।
ਕਿਤੇ ਵੀ ਦੇਖੋ, ਘਰ ਬੈਠੇ ਕਿਸੇ ਦੀ ਕੁਆਲਿਟੀ ਦਾ ਨਹੀਂ ਪਤਾ ਲੱਗਦਾ। ਜੇ ਕਿਸੇ ਆਪਾਂ ਕਹਿੰਦੇ ਕਸਵੱਟੀ ਤੇ ਘਸਾਵਾਂਗੇ, ਫੇਰ ਹੀ ਪਤਾ ਲੱਗਦਾ ਕਿ ਪਾਰਸ ਹੈ ਕਿ ਕੀ ਹੈ।
ਧਨੌਲਾ ਦੇ ਪੱਕਾ ਬਾਗ ਸਟੇਡੀਅਮ ਮੌਜੂਦ ਆ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟੂਰਨਾਮੈਂਟ ਕਰਾਏ ਜਾਂਦੇ ਆ ਤੇ ਐਨ ਆਰ ਆਈਜ਼ ਦਾ ਹਮੇਸ਼ਾ ਹੀ ਵੱਡਾ ਯੋਗਦਾਨ ਹੁੰਦਾ। ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ, ਹਰ ਸਾਲ ਹੀ ਤੁਹਾਡੇ ਵੱਲੋਂ ਜੋ ਟੂਰਨਾਮੈਂਟ 'ਚ ਵੱਡਾ ਇੱਕ ਉਪਰਾਲਾ ਵੀ ਕੀਤਾ ਜਾਂਦਾ?
ਹਾਂਜੀ, ਅਸੀਂ ਤਕਰੀਬਨ ਪੈਂਤੀ ਛੱਤੀ ਸਾਲ ਤੋਂ ਲਾ ਕੇ ਇਹ ਕਰਾ ਰਹੇ ਹਾਂ। ਇਹ ਸਾਡਾ ਉਨਤਾਲੀਵਾਂ ਉਨਤਾਲੀਵਾਂ ਟੂਰਨਾਮੈਂਟ ਹੈ ਤੇ ਅਸੀਂ ਇਹ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੀ ਸਥਾਪਨਾ ਜਿਹੜੀ ਕੀਤੀ ਸੀ, ਇਹ ਬਹੱਤਰ ਦੇ ਵਿੱਚ ਕੀਤੀ ਸੀ। ਉਹ ਤੋਂ ਬਾਅਦ ਅਸੀਂ ਫਿਰ ਇਹ ਗਰਾਊਂਡ ਬਣਾਏ, ਗਰਾਊਂਡ ਸਟੇਡੀਅਮ ਬਣਾਇਆ। ਪਰ ਉਹ ਤੋਂ ਬਾਅਦ ਹਰ ਸਾਲ ਸਾਰੇ ਪਿੰਡ ਦੀ ਸਹਾਇਤਾ ਨਾਲ, ਸਾਰੇ ਪਿੰਡ ਸਾਰੇ ਪਿੰਡ ਦੇ ਪਲੇਅਰਾਂ ਦੀ, ਜਿਹੜੇ ਸਾਡੇ ਕੋਚ ਸਾਹਿਬਾਨ, ਸਾਡੇ ਟੀਚਰ ਸਾਹਿਬਾਨ, ਫਿਜ਼ੀਕਲ ਟੀਚਰ ਸਾਹਿਬਾਨ, ਸਾਰੇ ਪਿੰਡ ਦੇ ਇਕੱਠੇ ਹੋ ਕੇ ਸਭ ਇਹ ਇਸ ਟੂਰਨਾਮੈਂਟ ਨੂੰ ਸਿਰੇ ਲਾਉਂਦੇ ਆ। ਤੇ ਬਹੁਤ ਹੀ ਸਾਰੇ ਸਾਡੇ ਐਨ ਆਰ ਆਈ ਬ੍ਰਦਰ ਸਾਰੇ ਅਸੀਂ ਦੂਰੋਂ ਦੂਰੋਂ ਹਰ ਸਾਲ ਚੱਲ ਕੇ ਆਉਂਦੇ ਆ।
ਤੁਸੀਂ ਅਠੱਤੀ ਉਨਤਾਲੀ ਸਾਲ ਤੋਂ ਹਰ ਸਾਲ ਆਉਂਦੇ ਹੋ ਟੂਰਨਾਮੈਂਟ ਕਰਾਉਣ ਦੇ ਲਈ?
ਨਹੀਂ, ਮੈਂ ਤਕਰੀਬਨ ਪੱਚੀ ਛੱਬੀ ਸਾਲ ਤੋਂ ਆਉਣਾ। ਮੈਂ ਮੈਂ ਅਠੱਤਰ ਦਾ ਬਾਹਰ ਗਿਆ ਹੋਇਆ, ਉਹ ਤੋਂ ਬਾਅਦ ਦਸ ਪੰਦਰਾਂ ਸਾਲ ਨਹੀਂ ਮੈਂ ਆਇਆ। ਬਾਅਦ ਦੇ ਵਿੱਚ ਉਹ ਤਕਰੀਬਨ ਦੋ ਹਜ਼ਾਰ ਦੋ ਹਜ਼ਾਰ ਇੱਕ ਤੋਂ ਲਾ ਕੇ ਮੈਂ ਕੰਟੀਨਿਊਸ ਆਉਣਾ।
ਕਿੰਨਾ ਕੁ ਤੁਸੀਂ ਚੇਂਜ ਦੇਖਦੇ ਹੋ, ਕਿੰਨੇ ਲੰਮੇ ਸਮੇਂ ਤੋਂ ਇੱਥੇ ਆਏ ਹੋ ਨਾ, ਲੰਮੇ ਸਮੇਂ ਤੋਂ ਤੁਸੀਂ ਸਪੋਰਟਸ ਨਾਲ ਜੁੜੇ ਹੋਏ ਹੋ, ਅੱਜ ਦੇ ਸਮੇਂ ਦੀ ਸਪੋਰਟਸ ਨੂੰ ਜਾਂ ਅੱਜ ਜਵਾਕਾਂ ਦਾ, ਨੌਜਵਾਨਾਂ ਦਾ ਕਿੰਨਾ ਕੁ ਤੁਹਾਨੂੰ ਲੱਗਦਾ ਚੇਂਜ ਆਇਆ, ਕਿੰਨਾ ਕੁ ਰੁਝਾਨ ਘਟਿਆ ਸਪੋਰਟਸ ਨਾਲੋਂ, ਗਰਾਊਂਡਾਂ ਨਾਲੋਂ?
ਸਾਡੇ ਸਾਡੇ ਨਗਰ ਦਾ, ਸਾਡੇ ਸਕੂਲ ਦੀ ਜਿਹੜੀ ਬਾਸਕਟਬਾਲ, ਫੁੱਟਬਾਲ ਤੇ ਕਬੱਡੀ, ਇਹ ਇਹ ਤਿੰਨ ਗੇਮਾਂ ਸਾਡੇ ਸਕੂਲ ਦੀਆਂ ਬਹੁਤ ਹੀ ਟੌਪ ਦੀਆਂ ਰਹੀਆਂ ਨੇ ਪਹਿਲਾਂ ਤੋਂ ਲਾ ਕੇ, ਉੱਨੀ ਸੌ ਪਚਵੰਜਾ ਤੋਂ ਲਾ ਕੇ। ਸਾਡੇ ਨਾਲ ਚੀਮਾ ਸਾਹਿਬ ਬੈਠੇ ਸੀ ਹੁਣ, ਉਹ ਦੱਸ ਰਹੇ ਸੀ ਉੱਨੀ ਸੌ ਪਚਵੰਜਾ 'ਚ ਉਹ ਉਹਨਾਂ ਨੇ ਮੈਟ੍ਰਿਕ ਕੀਤੀ ਹੈ। ਉਹ ਕਹਿੰਦੇ ਸੀ ਅਸੀਂ ਤਿੰਨੇ ਗੇਮਾਂ ਡਿਸਟ੍ਰਿਕਟ ਜਿੱਤ ਕੇ ਲੈ ਕੇ ਆਏ ਸੀਗੇ। ਤੇ ਉਹ ਤੋਂ ਬਾਅਦ ਜਦੋਂ ਸਾਡਾ ਸੈਸ਼ਨ ਸੀਗਾ, ਸਾਡਾ ਬਹੱਤਰ, ਤਿਹੱਤਰ, ਚੁਹੱਤਰ, ਅਸੀਂ ਵੀ ਤਿੰਨੇ ਗੇਮਾਂ ਹੀ ਲੈ ਕੇ ਆਉਂਦੇ ਰਹੇ ਹਾਂ। ਸਾਡੇ ਬ੍ਰਦਰ ਹੋਣੀ ਇਹ ਪਹਿਲਾਂ ਸੀਗੇ ਅਠਾਹਠ ਸਤਾਹਠ ਦੇ ਵਿੱਚ, ਸੁਲੱਖਣ ਸਿੰਘ ਗਿੱਲ, ਇਹ ਵੀ ਬਾਸਕਟਬਾਲ ਵੀ, ਕਬੱਡੀ ਵੀ, ਇਹ ਵੀ ਇਹੀ ਉਹ ਖੇਡਦੇ ਸੀਗੇ। ਸਾਡੀਆਂ ਤੇ ਮੋਸਟਲੀ ਹੁਣ ਤਾਂ ਮੈਨੂੰ ਪਤਾ ਨਹੀਂ, ਪਰ ਅਜੇ ਵੀ ਜਿਹੜਾ ਅਸੀਂ ਰੁਝਾਨ ਦੇਖਦੇ ਹਾਂ ਬੱਚਿਆਂ ਦੇ ਵਿੱਚ, ਜਿੰਨਾ ਉਤਸ਼ਾਹ ਦੇਖਦੇ ਹਾਂ, ਸਾਨੂੰ ਲੱਗਦਾ ਵੀ ਉਸੇ ਢੰਗ ਨਾਲ ਚੱਲ ਰਿਹਾ। ਸਾਡੇ ਤਕਰੀਬਨ ਡੇਢ ਸੌ ਤੋਂ ਉੱਪਰ ਸਾਡੇ ਫਿਜ਼ੀਕਲ ਟੀਚਰ ਨੇ ਜਿਹੜੇ ਸੀ, ਤਕਰੀਬਨ ਚਾਲੀ ਦੇ ਨੇੜੇ ਸਾਡੇ ਕੋਚ ਨੇ ਜਿਹੜੇ ਸਾਡੇ ਪਿੰਡ ਨੇ ਪੈਦਾ ਕੀਤੇ ਆ।
ਕਿਤੇ ਨਾ ਕਿਤੇ ਯਾਦਾਂ ਵੀ
ਤੇ ਜਿਹੜੇ ਜਿਹੜੇ ਤਕਰੀਬਨ ਇੱਕ ਦਿਨ ਅਸੀਂ ਗਿਣਦੇ ਸੀ, ਪੈਂਹਠ ਤੋਂ ਸੱਤਰ ਸਾਡੇ ਨੇ ਇੰਟਰਨੈਸ਼ਨਲ ਪਲੇਅਰ ਨੇ।
ਕਿਤੇ ਨਾ ਕਿਤੇ ਯਾਦਾਂ ਵੀ ਤਾਜ਼ਾ ਹੋ ਜਾਂਦੀਆਂ ਨੇ ਜਦੋਂ ਤੁਸੀਂ ਗਰਾਊਂਡ ਆਉਂਦੇ ਹੋ, ਪੰਜਾਬ ਆਉਂਦੇ ਹੋ ਤੇ ਹਨਾ ਪੰਜਾਬ ਦੇ ਉਹੀ ਗਰਾਊਂਡ 'ਚ ਜਿੱਥੇ ਤੁਸੀਂ।
ਇਹਨਾਂ ਇਹਨਾਂ ਗਰਾਊਂਡਾਂ ਨੇ ਬਹੁਤ ਪਲੇਅਰ ਤਿਆਰ ਕੀਤੇ ਆ, ਬਹੁਤ ਖੇਲ ਕੇ ਗਏ ਨੇ, ਬਹੁਤ ਜ਼ਿਆਦਾ। Pakistan ਦਾ, India ਦਾ Match ਇੱਥੇ ਹੋਇਆ ਸੀ ਤੇ ਉਦੋਂ ਵੀ ਬਹੁਤ ਚੰਗੇ ਚੰਗੇ ਪਲੇਅਰਾਂ ਦੇ ਦਰਸ਼ਨ ਹੋਏ, ਤੇ ਇਹਦੇ ਨਾਲ ਯੂਥ ਨੂੰ ਬਹੁਤ ਉਤਸ਼ਾਹ ਮਿਲਦਾ ਹੈ ਜੇ ਖੇਲਣ ਦਾ, ਹੈ ਨਾ। ਤੇ that's all. ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਤੁਹਾਡਾ ਸਵਾਗਤ ਕਰਦਾ, ਤੁਹਾਡੇ ਚੈਨਲ ਵਾਲਿਆਂ ਦਾ। ਯਾਦਵਿੰਦਰ ਦਾ ਸਾਡਾ ਬੱਚਾ, ਸਾਡਾ ਯਾਦਵਿੰਦਰ ਆਪ ਵੀ ਸਾਡਾ ਖੇਡਦਾ ਰਿਹਾ ਬਾਸਕਟਬਾਲ ਹੈ।
ਇਹ ਆਪ ਖੇਡਦਾ ਰਿਹਾ ਯਾਦਵਿੰਦਰ ਆਪ ਖੇਡਦਾ ਰਿਹਾ ਬਾਸਕਟਬਾਲ, ਬਹੁਤ ਤਕੜੀ, ਬਹੁਤ ਤਕੜੀ ਟੀਮ ਸੀ।
ਹਾਂਜੀ ਹਾਂਜੀ।
ਤੇ ਹਾਂ, ਤੇ ਬਾਈ ਜੀ ਤੁਸੀਂ, ਦੀਪੀ ਬਾਈ ਜੀ, ਤੁਸੀਂ ਹਨਾ ਵਾਲੀਬਾਲ ਦੇ ਬਹੁਤ ਵਧੀਆ ਪਲੇਅਰ ਹੋ ਤੇ ਹੁਣ ਕੋਚਿੰਗ ਵੀ ਦਿੰਦੇ ਹੋਗੇ ਹਨਾ ਸਟੂਡੈਂਟਸ ਨੂੰ।
ਇਹਨਾਂ।
ਕਿਵੇਂ ਦੇਖਦੇ ਹੋਗੇ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਜਿਵੇਂ ਫੋਨਾਂ ਵੱਲ ਜ਼ਿਆਦਾ ਹੋ ਗਿਆ, ਮੈਨੂੰ ਲੱਗਦਾ ਗਰਾਊਂਡ ਨਾਲ ਤਾਂ ਜ਼ਿਆਦਾਤਰ ਬੱਚੇ ਜਾਂ ਨਸ਼ੇ ਦੇ ਕਰਕੇ ਲਗਾ ਲਓ ਕਈ ਬੱਚੇ ਬਾਹਰ ਚਲੇ ਗਏ, ਜਾਂ ਮੋਬਾਈਲਾਂ ਨੇ ਇੰਨੇ ਕੁ ਬਿਜ਼ੀ ਕਰਤੇ ਨੇ ਕਿ ਘਰਾਂ 'ਚ ਹੀ ਬਿਠਾਤੇ ਨੇ ਜਵਾਕ।
ਐਕਚੁਅਲੀ ਜੀ, ਜੇ ਅਸੀਂ ਇਸ ਚੀਜ਼ ਦੀ ਗੱਲ ਕਰੀਏ, ਭਾਵੇਂ ਇਹ ਓਵਰਆਲ ਵਰਲਡ ਦੇ ਵਿੱਚ ਹੀ ਫਨੋਮੀਨਾ ਚੇਂਜ ਹੁੰਦਾ, ਪਰ ਇਹ ਕਿਤੇ ਨਾ ਕਿਤੇ ਸਾਡਾ ਵੀ ਇਹ ਹੈਗਾ ਵੀ ਅਸੀਂ ਇੱਕ ਚੰਗੇ ਪਲੇਟਫਾਰਮ, ਜੇ ਅਸੀਂ ਇੱਕ ਮੈਂ ਇੱਕ ਸਮਾਜ ਦਾ ਨੁਮਾਇੰ ਇੱਕ ਮੈਂਬਰ ਹੋਣ ਦੇ ਨਾਤੇ ਵੀ ਇਸ ਚੀਜ਼ ਨੂੰ ਅਸੀਂ ਮੰਨ ਲੈਣਾ ਚਾਹੀਦਾ ਕਿ ਅਸੀਂ ਉਹ ਜਿਹੜੇ ਪਲੇਟਫਾਰਮ ਹੈ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਲੇ ਕਿਤੇ ਰਹਿ ਗਏ ਹੋਣੇ, ਪਰ ਅਸੀਂ ਕੋਸ਼ਿਸ਼ ਆਪਣੀ ਪੂਰੀ ਕਰ ਰਹੇ ਹਾਂ। ਦੇਖੋ, ਅਸੀਂ ਜਿਸ ਤਰ੍ਹਾਂ ਅੰਕਲ ਨੇ ਦੱਸਿਆ ਕਿ ਬਹੱਤਰ ਦੇ ਵਿੱਚੋਂ ਤੋਂ ਇਹ ਚੱਲ ਰਿਹਾ, ਤਾਂ ਇਹ ਕਿਤੇ ਨਾ ਕਿਤੇ ਤੁਸੀਂ ਦੇਖੋਗੇ ਧਨੌਲੇ 'ਚ ਇਸ ਚੀਜ਼ ਦਾ ਫਰਕ ਤੁਸੀਂ ਦੇਖੋਗੇ, ਸ਼ਾਮ ਨੂੰ ਆਓਗੇ ਤਾਂ ਡੇਢ ਦੋ ਸੌ ਬੱਚਾ ਇੱਥੇ ਗਰਾਊਂਡ ਦੇ ਵਿੱਚ ਹੁੰਦਾ ਹੈਗਾ। ਦੇਖੋ, ਜੇ ਇਹਨੂੰ ਸਾਂਭਾਂਗੇ ਤਾਂ ਹੀ ਕਿਤੇ ਜਾ ਕੇ ਇਹ ਗੱਲ ਬਣਨੀ ਹੈ, ਇਸ ਤੋਂ ਹੋਰ ਅੱਗੇ ਜਾਣਗੇ ਤਾਂ ਇਹ ਇੱਕ ਉਪਰਾਲਾ ਜਿਹੜਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਹੈ, ਜਿਹੜਾ ਹਰ ਸਾਲ ਸਾਡੇ ਨਿਰਮਲ ਸਿੰਘ ਜੀ ਗਿੱਲ ਜਿਹੜੇ ਮੁੱਖ ਸਰਪ੍ਰਸਤ ਨੇ ਜਾਂ ਸਾਡੀ ਟੀਮ ਹੈ, ਅਸੀਂ ਜਿੰਨੇ ਵੀ ਇੱਥੇ ਕੰਮ ਕਰਦੇ ਹਾਂ, ਉਹਨਾਂ ਦਾ ਇਹੀ ਰਹਿੰਦਾ ਹਰ ਟਾਈਮ ਕਿ ਅਸੀਂ ਕਿਸ ਤਰ੍ਹਾਂ ਇਸ ਪਾਸੇ ਲੱਗੇ ਰਹੀਏ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਤੇ ਕਰਦੇ ਰਹਾਂਗੇ ਅਤੇ ਜ਼ਰੂਰ ਪਰਮਾਤਮਾ ਨੇ ਇਸ ਪਾਸੇ ਸਾਨੂੰ ਲਾਈ ਰੱਖਿਆ ਅਤੇ ਲੱਗੇ ਰਹਾਂਗੇ ਤਾਂ ਇਹਦਾ ਅੱਗੇ ਰਿਜ਼ਲਟ।
ਸਰ, ਜੇ ਹੋਰ ਕਿਵੇਂ ਆ ਜੋ ਜਵਾਕਾਂ ਨੂੰ ਉਤਸ਼ਾਹਿਤ ਕੀਤਾ ਜਾ ਸਕਦਾ, ਜਵਾਕਾਂ ਨੂੰ, ਨੌਜਵਾਨ ਮੁੰਡਿਆਂ ਨੂੰ, ਤਾਂ ਜੋ ਉਹ ਗਰਾਊਂਡ ਆਇਆ ਕਰਨ, ਉਹਨਾਂ ਦੇ ਆਪਣੇ ਆਪ 'ਚ ਇੱਕ ਪੈਦਾ ਹੋਵੇ ਕਿ ਹਾਂ ਮੈਂ ਗਰਾਊਂਡ ਜਾਵਾਂ?
ਦੇਖੋ ਜੀ, ਸਭ ਤੋਂ ਵੱਡੀ ਚੀਜ਼ ਤਾਂ ਐਕਸਪਲੋਜ਼ਰ ਦੇਖੋ ਬੱਚਿਆਂ ਨੂੰ ਤਾਂ ਹੀ ਮਿਲੂਗਾ ਜੇ ਉਹਨਾਂ ਨੂੰ ਕੋਈ ਪਲੇਟਫਾਰਮ ਹੋਊਗਾ। ਕਿਤੇ ਆਪਾਂ ਉਹਨਾਂ ਨੂੰ ਖੜ੍ਹਾ ਕੇ ਦੇਖਾਂਗੇ। ਕਿਤੇ ਵੀ ਦੇਖੋ ਘਰ ਬੈਠੇ ਕਿਸੇ ਦੀ ਕੁਆਲਿਟੀ ਦਾ ਨਹੀਂ ਪਤਾ ਲੱਗਦਾ, ਜੇ ਕਿਸੇ ਆਪਾਂ ਕਹਿੰਦੇ ਕਸਵੱਟੀ 'ਤੇ ਘਸਾਵਾਂਗੇ ਫੇਰ ਹੀ ਪਤਾ ਲੱਗਦਾ ਕਿ ਪਾਰਸ ਹੈ ਕਿ ਕੀ ਹੈ। ਤਾਂ ਇਹਦੇ ਲਈ ਜਿੰਨੇ ਵੱਧ ਤੋਂ ਵੱਧ ਜਿਹੜੇ ਟੂਰਨਾਮੈਂਟਸ ਨੇ ਜਾਂ ਇਹ ਲੀਗਸ ਨੇ, ਮੈਨੂੰ ਲੱਗਦਾ ਇਹ ਭਾਵੇਂ ਅਸੀਂ ਇਹ ਸਾਲ ਬਾਅਦ ਕਰਦੇ ਹਾਂ ਸਾਰੇ ਪੰਜਾਬ 'ਚ, ਕਿ ਕੋਈ ਵੱਡਾ ਕੰਮ ਨਹੀਂ। ਜੇ ਅਸੀਂ ਕਿਤੇ ਹੋਰ ਬਹੁਤ ਜਗ੍ਹਾ ਦਾਨ ਕਰਦੇ ਹਾਂ ਵੀ ਅਸੀਂ ਜੇ ਕੋਈ ਵੀਕਲੀ ਲੀਗ ਹੈ ਜਿਹੜੀ ਉਹ ਚਲਾ ਲਈਏ, ਜਿਹਦੇ ਨਾਲ ਹ ਪੂਰਾ ਕੰਟੀਨਿਊਸਲੀ ਬੱਚਾ ਜੁੜਿਆ ਰਹੇ।
ਤੇ ਹੋਰ ਵੱਡੇ ਉਪਰਾਲੇ ਔਰ ਲਗਾਤਾਰ ਜੇ ਕੀਤੇ ਜਾਣ ਤਾਂ ਸ਼ਾਇਦ ਬੱਚਿਆਂ ਨੂੰ ਵੀ ਓਪਰਚੁਨਿਟੀ ਵੀ ਮਿਲਣ, ਹਨਾ, ਐਕਸਪੋਜ਼ਰ ਵੀ ਮਿਲੇ,
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਮੈਂ ਕਹਿੰਦਾ ਵੀ ਜਿਹੜੀਆਂ ਚੀਜ਼ਾਂ 'ਚ ਫਿਜ਼ੀਕਲ ਫਿਟਨੈਸ ਰਿਕੁਆਇਰਡ ਹੈ, ਜਿਵੇਂ ਸਾਡੀਆਂ ਫੋਰਸਿਸ ਨੇ, ਉੱਥੇ ਐਡਵਾਂਟੇਜ ਦੇਣਾ ਚਾਹੀਦਾ। ਕੋਈ ਬੱਚਾ ਸਟੇਟ ਖੇਡਿਆ, ਉਹਦੇ ਵੀ ਨੰਬਰ ਲੱਗਣ ਵੀ ਹਾਂ ਇਹ ਸਟੇਟ ਖੇਡਿਆ, ਇਹਨੂੰ ਅਸੀਂ ਐਡਵਾਂਟੇਜ ਦਈਏ, ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਦੇਖੋ ਉਪਰਾਲੇ ਕਰਨ ਦੀ ਜ਼ਰੂਰਤ ਹੈ। ਭਾਵੇਂ ਬਹੁਤ ਸਾਰੇ ਕੀਤੇ, ਹਾਂਜੀ ਬਿਲਕੁਲ, ਪਹਿਲਾਂ ਚਾਹੇ ਬਹੁਤ ਸਾਰੇ ਕੀਤੇ ਜਾਂਦੇ ਨੇ, ਪਰ ਇਹ ਚੀਜ਼ਾਂ ਨਾਲ ਹੋਰ ਵੀ ਮੋਟਿਵ ਦੇਖੋ ਬੱਚਿਆਂ ਨੂੰ ਮਿਲੂਗਾ ਵੀ ਜੇ ਮੈਂ ਹੁਣ ਸਟੇਟ ਖੇਡੂੰਗਾ ਤਾਂ ਜੀ ਜਿਹੜੇ ਬੱਚਿਆਂ ਦੇ ਹੁਣ ਫੌਜ 'ਚ ਜਾਂਦੇ ਆ, ਪੁਲਿਸ 'ਚ ਜਾਂਦੇ ਆ, ਜਦੋਂ ਉਹਨਾਂ ਨੂੰ ਪਤਾ, ਹੁਣ ਅਸੀਂ ਇੱਥੇ ਦੇਖਦੇ ਹਾਂ ਜਦੋਂ ਫ- ਫੌਜ ਦੀ ਭਰਤੀ ਹੁੰਦੀ ਹੈ, ਫਿਰ ਇੱਥੇ ਲਾਈਨਾਂ ਲੱਗ ਜਾਂਦੀਆਂ ਇੱਕ ਮਹੀਨੇ ਬਾਅਦ, ਮੁੜ ਕੇ ਇੱਥੇ ਗਰਾਊਂਡਾਂ 'ਚ ਉਹੀ ਜਿਹੜੇ ਚੁਣਿੰਦੇ ਜਿਹੜੇ ਚੁਣਿੰਦਾ ਖਿਡਾਰੀ ਨੇ ਉਹੀ ਰਹਿ ਜਾਂਦੇ ਨੇ।
ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੀ ਹੁੰਦਾ ਹੈ। ਖਾਲੀ ਹੋ ਜਾਂਦੇ ਆ ਗਰਾਊਂਡ।
ਉਹਦਾ ਕਾਰਨ ਇਹ ਹੈ ਵੀ ਉਹਨਾਂ ਨੂੰ ਉਦੋਂ ਉਦੋਂ ਲੱਗਦਾ ਮਹਿਸੂਸ ਹੁੰਦਾ, ਜੇ ਕਿਤੇ ਉਹਨਾਂ ਨੂੰ ਪਹਿਲਾਂ ਇਹ ਚੀਜ਼ ਕਲੀਅਰ ਹੋਵੇ ਹੈ ਨਾ ਜੀ, ਵੀ ਅਸੀਂ ਜੇ ਬੇਸਿਕ ਰਿਕੁਆਇਰਮੈਂਟ ਰੱਖੋ ਵੀ ਸਟੇਟ ਬੱਚਾ ਖੇਡਿਆ ਹੋਵੇ ਵੀ ਫੇਰ ਆਪਾਂ ਇਹਦੇ 'ਚ ਭਰਤੀ ਕਰਾਂਗੇ, ਤਾਂ ਉਹ ਸਾਰਾ ਸਾਲ ਲੱਗਿਆ ਰਹੂਗਾ ਜੀ, ਕਿਤੇ ਨਾ ਕਿਤੇ ਜਾ ਕੇ ਉਹਨੂੰ ਇਹਦਾ ਫਾਇਦਾ ਮਿਲੇ।
ਤੇ ਕੀ ਬ- ਤੁਸੀਂ ਮੈਸੇਜ ਦਵੋਗੇ ਨੌ ਉਹਨਾਂ ਨੌਜਵਾਨ ਮੁੰਡਿਆਂ ਨੂੰ ਜਾਂ ਉਹਨਾਂ ਜਵਾਕਾਂ ਨੂੰ ਜੋ ਗਰਾਊਂਡ ਦੇ ਨਾਲੋਂ ਟੁੱਟ ਚੁੱਕਿਆ, ਜੋ ਨਸ਼ੇ 'ਚ ਪੈ ਚੁੱਕਿਆ, ਜਾਂ ਜੋ ਫੋਨਾਂ 'ਚ ਇੰਨਾ ਕੁ ਰੁੱਝ ਚੁੱਕੇ ਨੇ, ਉਹਨਾਂ ਨੂੰ ਮਤਲਬ ਫਿਜ਼ੀਕਲੀ ਵੀ ਉਹ ਫਿੱਟ ਨਹੀਂ ਰਹੇ ਨੇ? ਅੱਜ ਕੱਲ੍ਹ ਦੇ ਆਪਾਂ ਬੱਚੇ ਦੇਖਿਆ, ਫਿਜ਼ੀਕਲੀ ਵੀ ਇੰਨੇ ਫਿੱਟ ਨਹੀਂ ਰਹੇ।
ਬਾਕੀ ਜੇ ਜੇ ਅਸੀਂ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਕੀਤੀ, ਅਸੀਂ ਕੀ ਕਰ ਸਕਦੇ ਹਾਂ, ਮੈਨੂੰ ਲੱਗਦਾ ਵੀ ਜੇ ਤੁਸੀਂ ਆ ਸਟੇਡੀਅਮ ਦੀ ਗੱਲ ਕਰ ਰਹੇ ਹੋ, ਤੁਸੀਂ ਬਹੱਤਰ ਤੋਂ ਗੱਲ ਕਰ ਰਹੇ ਹੋ, ਤੁਸੀਂ ਸਾਰਾ ਸਟੇਡੀਅਮ ਦੇਖ ਲਓ, ਇਹਦਾ ਹਾਲੇ ਤੱਕ ਜੀ ਵੀ ਅਸੀਂ ਮਤਲਬ ਬਹੁਤ ਨਮੋਸ਼ੀ ਵਾਲੀ ਗੱਲ ਆ ਵੀ ਅਸੀਂ ਜਿਹੜਾ ਇਹਦਾ ਇਨਫਰਾਸਟਰਕਚਰ ਹੀ ਨਹੀਂ ਹਾਲੇ ਤੱਕ ਪੂਰਾ ਕਰ ਸਕੇ। ਪਤਾ ਨਹੀਂ ਉਹ ਕਦੋਂ ਹੋਊਗਾ। ਹਰ ਸਾਲ ਇੱਥੇ ਮਤਲਬ ਸਾਰੇ ਹੀ ਲੀਡਰ ਆਉਂਦੇ, ਸਾਰੇ ਰਾਜਨੀਤਿਕ ਪਾਰਟੀਆਂ ਦੇ, ਅਸੀਂ ਸਾਰਿਆਂ ਦਾ ਸਵਾਗਤ ਵੀ ਕਰਦੇ ਹਾਂ, ਪਰ ਤੁਸੀਂ ਦੇਖ ਲਓ ਜੀ ਇੱਥੇ ਜਿੰਨਾ ਕੰਮ ਹੈਗਾ ਮੋਸਟਲੀ ਸਾਡੇ ਜਿਹੜੇ ਐਨ ਆਰ ਆਈ ਸਾਡੇ ਸਤਿਕਾਰਯੋਗ ਨੇ, ਇਹੀ ਸਾਰਾ ਕੁਛ ਲਗਭਗ ਦੇਖੋ ਤੁਸੀਂ ਸਾਰਾ ਹੁਣ ਜਿੰਨਾ ਵੀ ਪੈਸਾ ਲੱਗਣਾ ਸਾਰਾ ਇਹਨਾਂ ਵੱਲੋਂ ਹੀ ਆਉਂਦਾ ਜਾਂ ਅਸੀਂ ਤਿਲ ਫੁੱਲ ਇਕੱਠਾ ਕਰਦੇ ਹਾਂ। ਤਾਂ ਕਿਤੇ ਨਾ ਕਿਤੇ ਇਹ ਚੀਜ਼ ਦੀ ਘਾਟ ਹੈਗੀ ਵੀ ਅਸੀਂ ਇੱਕ ਬੇਸਿਕ ਇਨਫਰਾਸਟਰਕਚਰ ਹੀ ਨਹੀਂ ਦੇ ਸਕੇ ਹਾਲੇ ਤੱਕ।
ਤੇ ਅੰਕਲ ਜੀ, ਤੁਸੀਂ ਕਿਵੇਂ ਦੇਖਦੇ ਹੋ ਨਾ ਇੱਕ ਚੰਗਾ ਜੋ ਤੁਸੀਂ ਕਿਵੇਂ ਦੇਖਦੇ ਹੋ ਜੀ ਸਭ ਨੂੰ? ਤੁਸੀਂ ਹੈ ਨਾ ਬਾਹਰ ਦੇਖਦੇ ਹੋ, ਬਾਹਰ ਵੀ ਐਨ ਆਰ ਆਈਜ਼ ਵੱਲੋਂ ਬਹੁਤ ਖੇਡਾਂ ਕਰਵਾਈਆਂ, ਕਬੱਡੀ ਕਰਾਈ, ਖੇਡ ਕਰਵਾਈ ਜਾਂਦੀ ਆ, ਅਤੇ ਇੱਥੇ ਵੀ ਹੁਣ ਸਪੋਰਟਸ ਨਾਲ ਜਵਾਕਾਂ ਨੂੰ ਤਾਂ ਜੋ ਸਪੋਰਟਸ ਨਾਲ ਜੁੜੇ ਰਹਿਣ, ਗਲਤ ਆਦਤਾਂ ਉਹਨਾਂ ਨੂੰ ਨਾ ਪੈਣ, ਉਹਦੇ ਲਈ ਹੋਰ ਕੀ ਉਪਰਾਲੇ ਤੁਹਾਨੂੰ ਕੀ ਲੱਗਦਾ ਕੀ ਕੀਤੇ ਜਾਣੇ ਚਾਹੀਦੇ?
ਉਪਰਾਲੇ ਤਾਂ ਜੀ ਐਕਚੁਅਲੀ ਜੇ ਅਸੀਂ ਕਹਿਣਾ ਚਾਹੀਦਾ ਸਰਕਾਰ ਨੂੰ ਕਰਨੇ ਚਾਹੀਦੇ ਨੇ, ਅਸੀਂ ਤਾਂ ਇੱਕ ਨਿੱਕੀ ਜਿਹੀ ਐਫਰਟ ਕਰ ਸਕਦਾ, ਜਿੱਦਾਂ ਆਪਣੇ ਬਾਈ ਜੀ ਨਿਰਮਲ ਜੀ ਨੇ, ਆਪਣੇ ਸਿਮਰਦੀਪ ਨੇ, ਦੀਪੀ ਨੇ ਸਾਰੀ ਕਵਰੇਜ ਤਾਂ ਕਰ ਹੀ ਲਈ ਆ। ਪਰ ਮੇਰੀ ਪਿਛਲੇ ਦਿਨਾਂ ਦੇ ਵਿੱਚ ਮੀਤ ਹੇਰ ਜੀ ਨਾਲ ਗੱਲਬਾਤ ਹੋਈ ਸੀ, ਮੈਂ ਵੀ ਸਾਡੇ ਮਾੜਾ ਮੋਟਾ ਸਾਡੀ ਸਹਾਇਤਾ ਕਰੋ, ਐਡਾ ਵਧੀਆ ਸਾਡੇ ਕੋਲ ਸਟੇਡੀਅਮ ਹੈਗਾ ਵੀ ਜੇ ਤੁਸੀਂ ਇਹਨੂੰ ਕਵਰ ਕਰ ਸਕਦੇ ਹੋ, ਇਹਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ, ਸਾਨੂੰ ਜਿਵੇਂ ਇੱਥੇ ਕੇਰੀ ਦਾ ਟਰੈਕ ਚਾਹੀਦਾ, ਸੋਹਣੀਆਂ ਆਲੇ ਦੁਆਲੇ ਦੇਖੋ ਕਿੰਨਾ ਸੋਹਣਾ ਫੀਲਡ ਹੈਗਾ, ਵੀ ਜੇ ਇੱਥੇ ਥੋੜ੍ਹਾ ਮੋਟਾ ਵਧੀਆ ਸਟੇਡੀਅਮ ਹੋਰ ਇਹਨੂੰ ਬਣਾਇਆ ਜਾ ਸਕੇ ਤਾਂ ਮੇਰਾ ਖਿਆਲ ਆ ਪੰਜਾਬ ਦਾ ਪਹਿਲਾ ਇਹੋ ਜਿਹਾ ਸਟੇਡੀਅਮ ਹੈ ਜਿੱਥੇ ਐਡੀ ਵੱਡੀ ਕੰਧ ਆ, ਕਵਰਡ ਆ ਸਾਰਾ ਕੁਛ। ਸਾਡੀ ਗੌਰਮੈਂਟ ਨੂੰ ਬੇਨਤੀ ਆ, ਪਹਿਲੀਆਂ ਸਰਕਾਰਾਂ ਨੂੰ ਵੀ ਕਰਦੇ ਰਹੇ, ਹੁਣ ਵੀ ਅਸੀਂ ਕਰਨਾ ਚਾਹੁੰਦੇ ਹਾਂ। ਮੀਤ ਹੇਰ ਤਾਂ ਸਾਡੇ ਆਪਣੇ ਇਲਾਕੇ ਦਾ ਅਤੇ ਐਕਚੁਅਲੀ ਹੈ ਵੀ ਸਪੋਰਟਸ ਮਿਨਿਸਟਰ ਹੈ, ਵੀ ਉਹਨਾਂ ਨੂੰ ਸਾਡੀ ਹੰਬਲ ਰਿਕੁਐਸਟ ਹੈ ਵੀ ਪਲੀਜ਼ ਰੱਬ ਦੇ ਵਾਸਤੇ ਸਾਡੇ ਸਟੇਡੀਅਮ ਨੂੰ ਥੋੜ੍ਹਾ ਮੋਟਾ ਚਮਕਾਓ, ਸੋਹਣਾ ਬਣਾ ਦਿਓ ਇਹਨੂੰ, ਅਤੇ ਸਾਡੇ ਬੱਚੇ ਤਿਆਰ ਕਰਨ ਨੂੰ ਤਾਂ ਦੀਪੀ ਹੋਰੀ, ਬਾਈ ਹੋਰੀ ਖੜ੍ਹੇ ਨੇ ਸਾਰੇ, ਇੰਨੀ ਮਿਹਨਤ ਕਰਾਉਂਦਾ, ਸਵੇਰੇ ਸ਼ਾਮ ਟਾਈਮ ਟਾਈਮ ਇੱਥੇ ਕੱਢਦਾ। ਹੋਰ ਵੀ ਇੱਥੇ ਮੁੰਡਾ ਕੋਚ ਹੈ ਆਪਣੇ ਬਾਸਕਟਬਾਲ ਦੇ ਆ, ਉਹਨਾਂ ਦਾ ਬੜਾ ਵਧੀਆ ਸਹਿਯੋਗ ਹੈ। ਅਤੇ ਬਾਕੀ ਭਾਈ ਤੁਹਾਡਾ ਵੀ ਸਾਰਾ ਮੀਡੀਆ ਦਾ ਸਾਡਾ ਸੁਨੇਹਾ ਜ਼ਰੂਰ ਮੀਤ ਹੇਰ ਤੱਕ, ਮੌਜੂਦਾ ਸਰਕਾਰ ਤੱਕ ਪਹੁੰਚਾਇਓ। Thank you so much.
ਅਤੇ ਜਿਵੇਂ ਤੁਸੀਂ ਦੇਖਿਆ ਜੀ, ਬਹੁਤ ਪੁਰਾਣੇ ਇਹ ਗਰਾਊਂਡ ਨੇ ਹੈ ਨਾ, ਕਾਫੀ ਲੰਬੇ ਸਮੇਂ ਤੋਂ ਬੱਚੇ
ਅਸੀਂ ਇਹ ਗਰਾਊਂਡ ਦੇ ਪੁਰਾਣੇ ਸਟੂਡੈਂਟ ਬਿਲਕੁਲ, ਉਹਨਾਂ ਦੇ ਪੰਜ ਚਾਰ ਕੀ ਰਹਿ ਗਏ, ਬਾਕੀ ਨਵੀਂ ਭਰਤੀ ਹੋ ਗਏ।
ਬੋਲਣ।
ਸਾਨੂੰ ਖੁਸ਼ੀ ਹੈ ਇਸ ਤਰ੍ਹਾਂ ਦੀ ਵੀ ਸਾਡੇ ਬੱਚੇ ਪਿੱਛੋਂ ਕਾਮਯਾਬ ਰਹਿਣ।
ਦੇਖੋ, ਜਦੋਂ ਕਲੱਬ ਬਣਾਇਆ ਸੀਗਾ ਉਦੋਂ ਇਹ ਸਾਰੇ ਸਟੂਡੈਂਟ ਸੀਗੇ, ਨੌਜਵਾਨ ਸੀਗੇ, ਠੀਕ ਹੈ। ਅਤੇ ਹੁਣ ਵੀ ਮੁੰਡੇ ਬਹੁਤ ਸੋਹਣੇ ਚੱਲ ਰਹੇ ਨੇ। ਸਮੇਂ ਸਮੇਂ ਨਾਲ ਵਾਧ ਘੱਟ ਹੁੰਦੀ ਰਹਿੰਦੀ ਹੈ। ਪੁਰਾਣੇ ਕਰੋਨਾ 'ਚ ਮਤਲਬ ਕੁਛ ਟੁੱਟ ਭੱਜ ਹੋ ਗਈ ਹੈ ਨਾ, ਅਤੇ ਹੁਣ ਬਹੁਤ ਵਧੀਆ ਚੱਲ ਰਿਹਾ। ਖਾਸ ਕਰਕੇ ਸਾਨੂੰ ਯਾਦਵਿੰਦਰ ਬਹੁਤ ਵਧੀਆ ਲੱਗਦਾ ਹੈਗਾ ਕਿ ਸਾਡਾ ਆਪਦਾ ਬੱਚਾ ਡਿਵੈਲਪ ਹੋਇਆ ਹੈ, ਕਿੰਨਾ ਵਧੀਆ ਹੈ ਨਾ। ਅਤੇ ਬਾਕੀ that's all okay, ਠੀਕ ਹੈ। ਸਾਰੇ ਅਮਰੀਕਾ ਤੋਂ ਆਏ ਨੇ, ਕੋਈ ਕੈਨੇਡਾ ਤੋਂ ਆਇਆ ਹੈਗਾ, ਕਿਸੇ ਦੇ ਬੱਚੇ ਕੈਨੇਡਾ ਨੇ ਹੈ ਨਾ, ਅਤੇ ਕਿਸੇ ਦਾ ਕੋਈ ਬਾਹਰ ਹੈ।
ਆਸਟ੍ਰੇਲੀਆ ਤੋਂ ਆਇਆ
ਇਹ ਬਹੁਤ ਜ਼ਿਆਦਾ ਪੈਸਾ ਦੇ ਰਹੇ ਨੇਗੇ, ਜਿਹਨਾਂ ਦੀ ਪਹਿਲਾਂ ਵਾਲੀ ਕੰਟਰੀਬਿਊਸ਼ਨ ਅੱਗੇ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਕਰਦੇ ਹੁੰਦੇ ਹੈ ਨਾ, ਕਿਉਂਕਿ ਕਿਸੇ ਦੇ ਘਰੇ ਪੰਜ ਰੁਪਏ ਲੈ ਲਏ, ਕਿਸੇ ਦੇ ਦਸ ਰੁਪਏ ਲੈ ਲਏ, ਹੁਣ ਇਹ ਕਿਸੇ ਨੇ ਕਿੰਨੇ ਦੇ ਦਿੱਤੇ, ਮਤਲਬ ਟੋਟਲੀ ਹਰੇਕ ਦੇ ਘਰੇ ਪੈਸੇ ਲੈਣ ਜਾਂਦੇ ਹੁਣ, ਕਿਉਂਕਿ ਪੈਸਾ
ਕਿਸੇ ਨੇ ਦੋ ਦਿੱਤੇ।
ਕੰਟਰੀਬਿਊਸ਼ਨ ਨਾਲ ਹੀ ਚੱਲਦਾ ਸਾਰਾ।
ਪਹਿਲਾਂ ਤੋਂ ਚੱਲਦਾ ਜੀ।
ਹਾਂ, ਹੁਣ ਵੀ ਬਹੁਤ ਸੋਹਣਾ ਚੱਲ ਰਿਹਾ ਹੈਗਾ। ਹੁਣ ਇਹ ਬਾਈ ਹੋਰੇ ਦੇ ਰਹੇ ਨੇ ਪੈਸੇ ਸਾਰੇ ਹੈ ਨਾ।
ਅੱਜ ਕੱਲ੍ਹ ਮਤਲਬ ਥੋੜ੍ਹਾ ਬੱਚਿਆਂ 'ਚ ਜਿਹੜਾ ਹੈਗਾ ਨਸ਼ੇ ਦਾ ਰੁਝਾਨ ਵੱਧ ਹੈ, ਸਮਝ ਗਏ ਨਾ। ਅਤੇ ਦੂਜਾ ਹੋਰ ਸਹੂਲਤਾਂ ਵੀ ਘੱਟ ਨੇ ਸਕੂਲਾਂ 'ਚ ਵੀ, ਮਤਲਬ ਥੋੜ੍ਹਾ ਜਿਹਾ ਇਹ ਹੈਗਾ, ਇਸ ਚੀਜ਼ਾਂ ਦੀ ਘਾਟ ਨੇ ਹੈਗਾ। ਕੋਚ ਵਗੈਰਾ ਲਾ ਲਓ ਤੁਸੀਂ, ਮਤਲਬ ਜਿਵੇਂ ਕਿਵੇਂ ਅੱਗੇ ਪੀ ਟੀ ਡੀ ਪੀ ਆਮ ਹੁੰਦੇ ਸੀ, ਉਹ ਸਕੂਲਾਂ 'ਚ ਉਹ ਨਹੀਂ ਹੈਗੇ, ਸਮਝ ਗਏ ਨਾ। ਉਹਨਾਂ ਕਰਕੇ ਵੀ ਥੋੜ੍ਹਾ ਜਿਹਾ ਬੱਚਿਆਂ 'ਚ ਇਹਨਾਂ ਚੀਜ਼ਾਂ ਦੀ ਘਾਟ ਵੀ ਆਈ ਹੈ। ਹਾਂ, ਸਮੇਂ ਸਮੇਂ ਤਾਂ ਮਤਲਬ ਸਰਕਾਰਾਂ ਨੂੰ ਚਾਹੀਦਾ ਹਰ ਇੱਕ ਮਤਲਬ ਇਹ ਜਿਵੇਂ ਸਾਡਾ ਉਹ ਹੈ ਸਟੇਡੀਅਮ ਹੈ ਇੱਥੇ ਫੁੱਟਬਾਲ ਦਾ, ਬਾਸਕਟਬਾਲ ਦਾ, ਸਾਡਾ ਬਹੁਤ ਪੁਰਾਣਾ ਇੱਥੋਂ ਦਾ ਉਹ ਹੈ, ਸਮਝੇ ਨਾ। ਹਾਂ, ਇੱਥੇ ਸਾਨੂੰ ਕੋਚ ਦਾ ਪੁਰਾਣਾ ਬਹੁਤ ਹੈ।
ਫੁੱਟਬਾਲ ਦਾ ਹੀ ਬਹੁਤ ਪੁਰਾਣਾ ਜੀ।
ਹਾਂ, ਸਾਨੂੰ ਵਧੀਆ ਕੋਚ ਚਾਹੀਦੇ ਨੇ।
ਬਾਈ ਮੇਰਾ ਵੀ ਹਨਾ ਇਹੀ ਪਿੰਡ ਆ, ਮੈਂ ਵੀ ਇੱਥੋਂ ਹੀ ਖੇਡਦਾ ਵੱਡਾ ਹੋਇਆ। ਕਿਵੇਂ ਦੇਖਦੇ ਹੋ ਇਹ ਸਾਰੇ ਕਾਸੇ ਨੂੰ ਜਦੋਂ ਬੱਚੇ, ਕਿਉਂਕਿ ਹੁਣ ਜਿਵੇਂ ਟੁੱਟਦੇ ਜਾਂਦੇ ਆ ਨਾ ਬਹੁਤ ਬੱਚੇ ਫਿਜ਼ੀਕਲੀ ਅੱਜ ਦੇ ਸਮੇਂ 'ਚ ਓਨੇ ਫਿੱਟ ਨਹੀਂ ਰਹੇ, ਕਿਉਂਕਿ ਖੇਡਾਂ ਨਾਲੋਂ ਟੁੱਟ ਗਏ ਨੇ, ਫੋਨਾਂ 'ਚ ਇੰਨਾ ਕੁ ਰੁੱਝ ਗਏ ਨੇ, ਰੀਲਾਂ 'ਚ ਜਾਂ ਦੇਖ ਸਕਦੇ ਆਪਾਂ ਜਾਂ ਨਸ਼ਿਆਂ 'ਚ ਇੰਨਾ ਕੁ ਰੁੱਝ ਗਏ ਨੇ, ਉਹ ਜੋ ਪਹਿਲਾਂ ਸਟਰੈਂਥ ਹੁੰਦੀ ਸੀ ਫਿਜ਼ੀਕਲੀ ਜਿੰਨੇ ਫਿੱਟ ਹੁੰਦੇ ਸੀ ਓਨੇ ਨਹੀਂ ਰਹੇ। ਇਸ ਕਰਕੇ ਤੁਹਾਨੂੰ ਨਹੀਂ ਲੱਗਦਾ ਕਿ ਬਿਮਾਰੀਆਂ ਵੀ ਜ਼ਿਆਦਾ ਬੱਚਿਆਂ 'ਚ ਵੱਧਦੀਆਂ ਜਾ ਰਹੀਆਂ ਨੇ?
ਇਹਦਾ ਮੈਂ ਜ਼ਿਆਦਾ ਮੇਨ ਕਾਰਨ ਜੀ ਪੇਰੈਂਟਸ ਦਾ ਮੰਨਦਾ, ਜਿਹੜੇ ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਨਹੀਂ ਆਉਂਦੇ, ਘਰੇ ਆਪਣੇ ਬੱਚਿਆਂ ਨੂੰ ਫੋਨ ਦੇ ਕੇ ਬਿਠਾ ਦਿੰਦੇ ਆ ਵੀ ਚੁੱਪ ਕਰਕੇ ਉਹ ਬੈਠੇ ਨੇ, ਅਸੀਂ ਆਪਦੇ ਕੰਮ ਕਰੀ ਜਾਂਦੇ ਆ। ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਆਉਣ, ਵੱਡੀ ਗੱਲ ਤਾਂ ਪਹਿਲਾਂ ਸਾਡੀ ਬੇਨਤੀ ਪੇਰੈਂਟਸ ਨੂੰ ਆ, ਉਹ ਖੁਦ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਆਪ ਨਾਲ ਗਰਾਊਂਡ ਲੈ ਕੇ ਆਉਣ, ਬੱਚਿਆਂ ਦਾ ਪ੍ਰੇਮ ਗਰਾਊਂਡ ਨਾਲ ਪਏ। ਜੇ ਉਹਨਾਂ ਦੀ ਗਰਾਊਂਡ ਨਾਲ ਮੁਹੱਬਤ ਹੋਊ, ਮੋਬਾਈਲਾਂ ਤੋਂ ਦੂਰ ਹੋਣਗੇ ਜੀ। ਸਾਡੇ ਅਸੀਂ ਜਿੰਨੇ ਗਰਾਊਂਡ 'ਚ ਹੈਗੇ ਆ, ਸਾਡੇ ਸਾਰਿਆਂ ਦੇ ਬੱਚਿਆਂ ਦਾ ਪ੍ਰੇਮ ਅਸੀਂ ਗਰਾਊਂਡ ਨਾਲ ਪਾਇਆ ਜੀ, ਮੋਬਾਈਲਾਂ ਨਾਲ ਨਹੀਂ। ਸਾਡੇ ਸਾਰਿਆਂ ਦੇ ਬੱਚੇ ਗਰਾਊਂਡ 'ਚ ਆਉਂਦੇ ਨੇ, ਸਾਨੂੰ ਇਸ ਗੱਲ ਦੀ ਖੁਸ਼ੀ ਆ। ਅਸੀਂ ਇਹ ਖੇਡਾਂ ਕਰਾਉਣ ਦਾ ਸਾਡਾ ਮੁੱਖ ਮੰਤਵ ਇਹੀ ਆ ਵੀ ਬਾਹਰੋਂ ਬੱਚੇ ਖੇਡਣ ਆਉਂਦੇ ਆ, ਸਾਡੇ ਪਿੰਡ ਦੇ ਦੂਜੇ ਬੱਚੇ ਦੇਖ ਕੇ ਇਹਨਾਂ ਨੂੰ ਕੁਛ ਸਿੱਖਣ, ਉਹ ਵੀ ਆਉਣ ਲੱਗਣ ਇਹਨਾਂ ਗਰਾਊਂਡਾਂ ਦੇ ਵਿੱਚ। ਇਹਨਾਂ ਗਰਾਊਂਡਾਂ ਦੇ ਵਿੱਚ ਆ ਕੇ ਉਹ ਨਸ਼ਿਆਂ ਤੋਂ ਦੂਰ ਹੋਣ, ਮੋਬਾਈਲਾਂ ਤੋਂ ਦੂਰ ਹੋਣ ਤੇ ਖੇਡਣਗੇ, ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਫਿੱਟ ਹੋਣਗੇ ਜੀ। ਸਾਡਾ ਬਸ ਇਹੀ ਮੁੱਖ ਮੰਤਵ ਆ ਜੀ ਇਹ ਖੇਡਾਂ ਕਰਾਉਣ ਦਾ।
ਜਿਹੜਾ ਸਾਡਾ ਕਲੱਬ ਸ਼ੁਰੂ ਕੀਤਾ ਪਿਆ, ਇਹ ਅਸੀਂ ਬਹੁਤ ਔਖੇ ਸਮਿਆਂ 'ਚ ਸ਼ੁਰੂ ਕੀਤਾ। ਤੇ ਉਦੋਂ ਤਾਂ ਥੋੜ੍ਹੇ ਥੋੜ੍ਹੇ ਲੋਕ ਪੈਸੇ ਦਿੰਦੇ ਹੁੰਦੇ, ਕੋਈ ਅਠਿਆਨੀ ਦੇ ਦਿੰਦਾ ਰੁਪਈਆ, ਦੋ ਰੁਪਈਏ। ਅਖੀਰ ਜਿਹੜਾ ਸਾਨੂੰ ਪੰਜ ਰੁਪਈਏ ਦਿੰਦਾ, ਅਸੀਂ ਉਹਦਾ ਧੰਨਵਾਦ ਕਰਦੇ। ਗਿਆਰਾਂ ਤੱਕ ਤਾਂ ਕੋਈ ਪਹੁੰਚਦਾ ਹੀ ਨਹੀਂ ਸੀ ਵੀ ਗਿਆਰਾਂ ਰੁਪਈਏ ਦੇਣਾ।
ਕਿੰਨੇ ਦੀ ਗੱਲ ਹੈ, ਕਿੰਨੇ ਸਾਲ ਦੀ?
ਇਹ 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 ਇਕਹੱਤਰ ਬਹੱਤਰ ਦੀ ਗੱਲ ਆ ਜਦੋਂ ਇਹ ਬਣਾਇਆ ਸੀ ਕਲੱਬ। ਅਸ ਉਹਦੇ ਚੋਂ ਤਾਂ ਹੁਣ ਅਸੀਂ ਪੰਜ ਚਾਰ ਬੰਦੇ ਹੀ ਰਹਿ ਗਏ, ਬਾਕੀ ਤਾਂ ਹੁਣ ਯੂਥ ਲੱਗਿਆ। ਇਹਨਾਂ ਨੂੰ ਇਹਨਾਂ ਨੂੰ ਪੈਸੇ ਵੀ ਬਹੁਤ ਮਿਲਦੇ ਹੁਣ, ਲੋਕਾਂ ਕੋਲ ਹੋ ਵੀ ਬਹੁਤ ਗਏ ਪੈਸੇ, ਪਹਿਲਾਂ ਹੁੰਦੇ ਨਹੀਂ ਸੀ ਪੈਸੇ, ਇਹ ਵੀ ਵੱਡੀ ਗੱਲ।
ਪਰ ਹੁਣ ਜਵਾਕ ਨਹੀਂ ਉਹਨਾਂ ਗਰਾਊਂਡਾਂ 'ਚ ਆਉਂਦੇ।
ਉਹਨੇ ਹੁਣ ਉਹ ਬੱਚੇ ਉਰੇ ਹੈ ਹੀ ਨਹੀਂ ਕੋਈ ਖੇਡਣ ਵਾਲਾ, ਸਭ ਬਾਹਰ ਨੂੰ ਤੁਰੇ ਜਾਂਦੇ ਨੇ। ਇੱਥੇ ਗਰਾਊਂਡ 'ਚ ਘੱਟ ਆਉਂਦੇ, ਇੱਕ ਟੀਵੀ ਟੀਵੀ ਤੇ ਮੋਬਾਈਲ ਬੰਦਿਆਂ ਨੂੰ, ਬੱਚਿਆਂ ਨੂੰ ਖਾਈ ਜਾਂਦੇ ਨੇ। ਇਹ ਮਾੜੀ ਗੱਲ ਆ ਬੱਚਿਆਂ ਵਾਸਤੇ, ਪੇਰੈਂਟਸ ਵਾਸਤੇ ਵੀ ਮਾੜੀ ਗੱਲ ਆ, ਖੇਡਾਂ ਕੰਨੀ ਲਾਉਂਦਾ ਨਹੀਂ ਕੋਈ। ਅਸੀਂ ਤਾਂ ਪਰੋ ਵਾਲਿਆਂ ਦਾ ਤੁਹਾਡਾ ਧੰਨਵਾਦ ਕਰਦੇ ਜਿਹੜਾ ਸਾਡਾ ਤੁਸੀਂ ਕਵਰੇਜ ਕਰਨ ਆਏ ਹੋ, ਬਹੁਤ ਖੁਸ਼ੀ ਦੀ ਗੱਲ ਆ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।